ਜਦੋਂ ਵੀ ਕੋਈ ਪ੍ਰਧਾਨਗੀ ਦੀ ਗੱਲ ਹੁੰਦੀ ਹੈ, ਕੋਈ ਚੇਅਰਮੈਨੀ ਦੀ ਗੱਲ ਹੁੰਦੀ ਹੈ, ਤੇ ਰੌਲਾ ਨਾਲ ਦੀ ਨਾਲ ਕਿਤੇ ਨਾ ਕਿਤੇ ਉੱਠ ਖੜਦਾ। ਹੁਣ ਕਹਿੰਦੇ ਕਿ ਚੇਅਰਮੈਨ ਕਮੇਟੀ ਜਿਹੜੀ Bhucho Market Committee, ਉਹਦੇ ਚੇਅਰਮੈਨ ਬਣੇ ਨੇ ਸੁਰਿੰਦਰ ਜੀ, ਤੇ ਨਾਲ ਹੀ ਕਹਿੰਦੇ ਜਿਹੜੇ ਦੂਜੇ ਬਲਾਕ ਪ੍ਰਧਾਨ ਸੀਗੇ ਉੱਥੋਂ ਦੇ, ਉਹਨਾਂ ਨੇ ਫੇਰ ਇਤਰਾਜ਼ ਲਾਤਾ ਕਿ ਭਾਈ ਸੇਵਾ ਤੇ ਮੈਂ ਕਰ ਰਿਹਾ ਲੰਬੇ ਸਮੇਂ ਤੋਂ, ਜਦੋਜਹਿਦ ਤੇ ਮੈਂ ਕਰ ਰਿਹਾ, ਤੇ ਬਾਹਰੋਂ ਆ ਕੇ ਚੇਅਰਮੈਨ ਬਣ ਗਏ ਨੇ। ਇਹ ਕੀ ਮਸਲਾ ਹੈ ਜੀ ਭੁੱਚੋ ਦੀ ਜੀ?
ਇਹ ਕਿੱਥੋਂ ਦੀ ਗੱਲ ਹੈ ਜੀ? ਅੱਛਾ ਅੱਛਾ, ਭੁੱਚੋ ਦੀ। ਭੁੱਚੋ ਵੀ ਤੁਹਾਨੂੰ ਪਤਾ ਕਿ ਜਿੱਦਾਂ ਭੁੱਚੋ ਦੀ ਮਾਰਕੀਟ ਹੈ ਅੱਜ ਕੱਲ੍ਹ, ਭੁੱਚੋ ਦੀ ਮਾਰਕੀਟ ਮਾਲਵੇ ਦੇ ਵਿੱਚ ਕਹਿ ਲਓ ਕਿ ਬੜੀ ਫੇਮਸ ਹੈ ਨਾ, ਉਦਾਂ ਹੀ ਭੁੱਚੋ ਹਲਕੇ ਦੀ ਵੀ ਚੜ੍ਹਤ ਆ।
ਹੂੰ ਜੀ। ਹੂੰ
ਬਸ ਉੱਥੋਂ ਵੀ ਕੋਈ ਨਾ ਕੋਈ ਨਾ ਸੁੱਖ ਨਾਲ ਮੱਸਿਆ ਪੁੰਨਿਆ ਤੇ ਕੁਝ ਨਾ ਕੁਝ ਕਿੱਸਾ ਨਿਕਲ ਹੀ ਆਉਂਦਾ।
ਨਿਕਲ ਹੀ ਆਉਂਦਾ, ਸਹੀ ਗੱਲ
ਮਾਸਟਰ ਜਗਸੀਰ ਸਿੰਘ ਇਹ ਬਲਾਕ ਸਿੱਖਿਆ ਅਫਸਰ ਹੁੰਦੇ ਆ ਨਾ, ਉਹ ਵੀ ਸਨ ਸ਼ਾਇਦ, ਅਹੁਦਾ ਹੁੰਦਾ ਨਾ ਬਲਾਕ ਸਿੱਖਿਆ ਅਫਸਰਾਂ ਦਾ, ਇਹ ਤੇ ਜ਼ਿਲ੍ਹਾ ਸਿੱਖਿਆ ਅਫਸਰ ਹੋ ਗਏ, ਇਹ ਉਹ ਨੇ ਸਾਬਕਾ।
ਜੀ। ਹੂੰ ਜੀ ਜੀ ਜੀ। ਹੂੰ
ਤੇ ਜਦੋਂ ਤੋਂ ਇਹਨਾਂ ਨੇ ਸਿਆਸਤ ਦੇ ਵਿੱਚ ਪੈਰ ਧਰਿਆ, ਇਹ ਮਤਲਬ ਕਿ ਇੱਥੇ ਵੀ ਕਹਿ ਲਓ ਕਿ ਚਰਚਾਵਾਂ ਹੀ ਨੇ, ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਨੇ ਇਹਨਾਂ ਦੀ।
ਜੀ
ਤੇ ਪਹਿਲਾਂ ਹੀ ਅਜੇ ਮਤਲਬ ਕਿ ਬੋਣੀ ਹੋਈ ਸੀ ਸਰਕਾਰ ਦੀ ਤੇ ਵੀਡੀਓ ਆ ਗਈ ਟਰੱਕਾਂ ਵਾਲੀ ਉਹ।
ਜੀ, ਮਤਲਬ ਸ਼ੁਰੂਆਤੀ ਦੌਰ ਤੋਂ ਹੀ ਫਿਰ ਚੜ੍ਹਤੀ ਹੋ ਗਈ।
ਹਾਂਜੀ, ਉਹ ਤੋਂ ਬਾਅਦ ਟਰੱਕ ਯੂਨੀਅਨ ਦਾ ਰੌਲਾ ਤੇ ਫਲਾਣਾ ਟਮਕਾਣਾ ਬਹੁਤ ਕੁਝ ਚੱਲਿਆ।
ਹੂੰ ਜੀ।
ਪਰ ਆਹ ਦੇਖੋ, ਮੈਨੂੰ ਵੈਸੇ ਜਿੰਨਾ ਕੁ ਮੈਂ ਪਤਾ ਕੀਤਾ, ਜਿਹੜਾ ਚੇਅਰਮੈਨ ਇਹਨਾਂ ਨੇ ਲਾਇਆ ਹੈ ਜੀ, ਉਹ ਇਹਨਾਂ ਦਾ ਬਹੁਤ ਪੁਰਾਣਾ ਵਰਕਰ ਹੈ ਜੀ।
ਹੂੰ
ਹੁਣ ਜਿੱਦਾਂ ਆਪਣੇ ਪਿੰਡ, ਬਹੁਤ ਆਪਣੇ ਪਿੰਡ ਕਹਿੰਦਾ, ਆਪਣਾ ਪਿੰਡ ਹੀ ਹੈ ਵੈਸੇ, ਆਪਣਾ ਮਲੋਟ ਹੈ ਜਿਹੜਾ, ਇੱਥੇ ਚੇਅਰਮੈਨ ਜਿਹੜਾ ਮੁੰਡਾ ਲਾਇਆ ਮੁਕਤਸਰੋਂ ਜਸ਼ਨ, ਉਹ ਆਪਾਂ ਕਹਿ ਸਕਦੇ ਹਾਂ, ਇਸ ਗੱਲ ਦੀ ਗਵਾਹੀ ਭਰ ਸਕਦੇ, ਸ਼ਾਦੀ ਭਰ ਸਕਦੇ ਹਾਂ ਕਿ ਉਹਨਾਂ ਨੇ ਕੰਮ ਕੀਤਾ ਆਪਣੀ ਪਾਰਟੀ ਵਾਸਤੇ ਯਾਰ, ਲੋਕਾਂ ਲਈ ਕੋਈ ਮਾੜਾ ਕੋਈ ਚੰਗਾ, ਠੀਕ ਹੈ ਨਾ ਜੀ, ਆਪਦੀ ਪਾਰਟੀ ਵਾਸਤੇ ਤਾਂ ਵਫਾਦਾਰ ਹੈਗਾ ਹੀ ਆ ਨਾ।
ਹੂੰ ਜੀ, ਹੂੰ ਹੂੰ ਜੀ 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 ਜੀ।
ਆਪਾਂ ਐਵੇਂ ਕਹੀ ਜਾਈਏ ਹਨਾ, ਇਸ ਗੱਲ ਦੀ ਤਾਂ ਸ਼ਾਦੀ ਭਰ ਸਕਦੇ ਹਾਂ ਕਿ ਉਹਨਾਂ ਬੰਦਿਆਂ ਨੂੰ ਹੀ ਇੱਥੇ ਮੌਕਾ ਮਿਲਿਆ ਜਿਹੜੇ ਬੰਦੇ ਇਹਨਾਂ ਦੇ ਨਾਲ ਸੀ, ਉਹਨਾਂ ਦੀ ਪਰਫਾਰਮੈਂਸ ਕਿਸ ਤਰ੍ਹਾਂ ਦੀ ਉਹ ਗਾਂਹ ਸਮਾਂ ਤੈਅ ਕਰੂਗਾ।
ਹੂੰ ਜੀ।
ਇੱਥੇ ਵੀ ਪਤਾ ਕੀਤਾ ਕਿ ਬੰਦਾ ਤੇ ਇਹ ਵੀ ਇਹਨਾਂ ਦਾ ਖਾਸਮ ਖਾਸ ਆ।
ਹੂੰ
ਹੁਣ ਜਿਹੜਾ ਉਹ ਦੂਜਾ ਲਾਈਵ ਹੋਇਆ, ਉਹ ਕਹਿੰਦਾ ਜੀ ਕਿ ਖਾਸਮ ਖਾਸ ਤਾਂ ਮੈਂ ਆ, ਕਥਿਤ ਤੌਰ ਤੇ ਮੇਰੇ ਨਾਲ ਸੈਟਿੰਗ ਹੋਈ ਸੀਗੀ ਜੀ,
ਹੂੰ ਰੌਲਾ ਤੇ ਸੈਟਿੰਗ ਦਾ ਹੁੰਦਾ ਹੈ।
ਸੈਟਿੰਗ ਦਾ ਬਾਈ ਲੱਖ ਰੁਪਇਆ ਪਤਾ ਨਹੀਂ ਪੇਸ਼ਗੀ ਵੀ ਚਲੇ ਗਈ ਜਾਂ ਕੁਛ ਇਸ ਤਰ੍ਹਾਂ ਦਾ ਕਹਿ ਰਹੇ ਸੀਗੇ।
ਹੂੰ
ਕਹਿੰਦੇ ਜੀ ਜਿਸ ਦਿਨ ਇਹਨਾਂ ਨੇ ਕੋਈ ਹੋਰ ਲਿਆ ਕੇ ਮੜ ਦਿੱਤਾ, ਮੇਰਾ ਤੇ ਬੀਪੀ ਲੋ ਹੋ ਗਿਆ।
ਹੂੰ
ਚਿੱਠੀ ਜੇਲ੍ਹ ਵਿੱਚ, ਚਿੱਠੀ ਜੇਲ੍ਹ ਨੂੰ ਮੈਂ ਜਦ ਲਿਖਦੀ ਤੇ ਘਟ ਜੇ ਬਲੱਡ ਸੱਜਣਾ, ਤਾਂ ਇਦਾਂ ਦਾ ਮਾਹੌਲ ਬਣ ਗਿਆ ਬਈ।
ਹੂੰ
ਉਹ ਕਹਿੰਦੇ ਜੀ ਮੇਰਾ ਤੇ ਬਲੱਡ ਘਟਿਆ ਪਿਆ ਕੱਲ੍ਹ ਦਾ।
ਜੀ। ਹੂੰ ਬਾਈ ਲੱਖ ਪੇਸ਼ਗੀ ਗਈ ਹੈ ਤੇ ਫਿਰ ਬਲੱਡ ਤੇ ਘਟਣਾ ਹੀ ਹੈ।
ਪਰ ਮਤਲਬ ਕਿ ਇੱਕ ਹੁਣ ਬੜਾ ਅਜੀਬ ਸਵਾਲ ਹੈ ਕਿ ਚੇਅਰਮੈਨ ਤੇ ਉੱਤੋਂ ਲੱਗੇ ਨੇ, ਮੇਰੇ ਖਿਆਲ ਦੇ ਨਾਲ ਵਿਧਾਇਕਾਂ ਦੇ ਹੱਥ ਵੱਸ ਕੁਝ ਬਹੁਤਾ ਹੈ ਨਹੀਂ ਸੀਗਾ।
ਹੂੰ ਜੀ। ਹੂੰ ਹੂੰ
ਹੁਣ ਤੇ ਵੈਸੇ ਵੀ ਇੱਥੇ ਮੁੱਖ ਮੰਤਰੀ ਦੇ ਹੱਥ ਕੁਝ ਹੈ ਨਹੀਂਗਾ ਬਹੁਤਾ ਕੁਝ, ਤੇ ਜ਼ਿਆਦਾਤਰ ਤੇ ਤੁਹਾਨੂੰ ਪਤਾ ਹੀ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਆ।
ਜੀ ਜੀ।
ਮੇਰੀ ਕਿਹਨੇ ਖਿੱਚ ਲਈ ਪਤੰਗ ਵਾਲੀ ਡੋਰ, ਪਤੰਗ ਵਾਲੀ ਡੋਰ ਕਿਹਦੇ ਹੱਥ 'ਚ ਹੈ ਸਭ ਨੂੰ ਪਤਾ ਹੈ।
ਹੂੰ ਹੂੰ ਜੀ।
ਕਿਹਦੇ ਹੱਥ ਆਈ ਤੇਰੀ ਟੁੱਟੀ ਹੋਈ ਡੋਰ ਨਹੀਂ, ਸਾਡੇ ਪੱਲੇ ਹੰਝੂ ਹਾਸੇ ਤੇਰੇ ਕਿਤੇ ਹੋਰ ਨਹੀਂ। ਤਾਂ ਗੱਲ ਇਹ ਆ ਕਿ ਅੱਜ ਕੱਲ੍ਹ ਤੇ ਡੋਰ ਕਿਤੇ ਆ ਨਾ।
ਹੂੰ ਪਤਾ ਨਹੀਂ ਲੱਗਦਾ ਨਾ ਪਿੱਛੋਂ ਕੌਣ ਖੇਡ ਰਿਹਾ, ਕੌਣ ਖਿੱਚ ਰਿਹਾ।
ਹਾਂਜੀ, ਪਰ ਇਹ ਸਭ ਆਪਣੇ ਆਪ 'ਚ ਕਹਿ ਰਹੇ ਆ ਕਿ ਭਾਈ ਮੇਰਾ ਤੇ ਪੈਸਾ ਡੁੱਬ ਗਿਆ, ਮੇਰਾ ਦਿਲ ਵੀ ਡੁੱਬੀ ਜਾਂਦਾ, ਪੈਸਾ ਵੀ ਡੁੱਬ ਗਿਆ।
ਹੂੰ
ਪਰ ਪਹਿਲੀ ਗੱਲ ਇਹ ਯਾਰ, ਤੁਸੀਂ ਮੈਨੂੰ ਸਮਝ ਨਹੀਂ ਆਉਂਦੀ, ਇਹਨਾਂ ਨੂੰ ਪੁੱਛੋ ਕਿ ਕਰਨਾ ਕੀ ਸੀ।
ਹੂੰ
ਮੈਂ ਸੇਵਾ ਕਰਨੀ ਹੈ ਜੀ। ਯਾਰ ਸੇਵਾ ਕਰਨੀ ਹੈ, ਤੂੰ ਆਪਦਾ ਬਾਈ ਲੱਖ ਰੱਖ, ਐਫ ਡੀ ਕਰਾ ਉਹਦੀ, ਪਿੰਗਲਵਾੜੇ ਜਾ, ਸੱਤ ਦਿਨ ਲਾ, ਮੇਰਾ ਮੇਰਾ ਕਹਿਣਾ ਮੰਨ ਲਾ।
ਜੀ।
ਜਿਹਨੂੰ ਇਹ ਕੀੜਾ ਉੱਠਦਾ ਨਾ ਸਰ, ਜਿਹਨੂੰ ਇਹ ਕੀੜਾ ਉੱਠੇ, ਉਹ ਕਹਿੰਦਾ ਮੈਂ ਤਾਂ ਸੇਵਾ ਚ ਆਉਣਾ ਸੀ, ਇਹ ਪੰਜਾਹ ਲੱਖ ਚ ਮੇਰੀ ਸੈਟਿੰਗ ਹੋਈ ਸੀ।
ਹੂੰ ਹੂੰ
ਕੋਰਾ ਝੂਠ ਬੋਲਦੇ ਆ।
ਉਹ ਤੇ ਪਤਾ ਲੱਗ ਹੀ ਜਾਂਦਾ।
ਅੱਗੇ ਉਹ ਟਰੱਕ ਯੂਨੀਅਨ ਵਾਲਾ ਚ ਵੀ ਮੈਂ ਇਹੀ ਗੱਲ ਕਹੀ ਸੀ, ਯਾਰ ਕਿਹੜੇ ਪੰਜਾਹ ਪੰਜਾਹ ਲੱਖ ਦੇ ਕੇ ਤੂੰ ਕਿਹੜੀ ਸੇਵਾ ਨੂੰ ਪੈਣ ਡਏ ਹੋ?
ਹੂੰ
ਉਦਾਂ ਹੀ ਜਾ ਕੇ ਟਰੱਕ ਯੂਨੀਅਨ ਨੂੰ ਪੰਜ ਲੱਖ ਡੋਨੇਟ ਕਰੋ ਯਾਰ, ਕਿ ਡਰਾਈਵਰਾਂ ਦੇ ਵਾਸਤੇ ਉੱਥੇ ਆਰਓ ਲਾ ਦਿਓ, ਟਾਇਲਟ ਬਣਵਾ ਦਿਓ, ਕਲੀਨਰਾਂ ਵਾਸਤੇ ਨਹਾਉਣ ਧੋਣ ਦੀ ਵਧੀਆ ਜਗ੍ਹਾ ਬਣਾ ਦਿਓ ਯਾਰ।
ਜੀ। ਉਹ ਉਹ ਸੇਵਾ ਨਹੀਂ ਮੰਨਦੇ ਨਾ। ਜੀ।
ਜੇ ਜ਼ਿਆਦਾ ਹੀ ਕੀੜਾ ਕਹਿ ਲੋ ਕਿ ਐ ਬੁੜਕਦਾ ਹੈ, ਪਿੰਗਲਵਾੜੇ 'ਚ ਜਾਓ, ਨਾਲੇ ਦਿਲ ਸ਼ੁੱਧ ਹੋਏਗਾ ਤੁਹਾਡਾ, ਮਨ ਸ਼ੁੱਧ ਹੋਏਗਾ, ਸ਼ਾਂਤ ਹੋਏਗਾ।
ਹੂੰ ਉਹ ਇਹ ਵੀ ਤਾਂ ਸੇਵਾ ਹੀ ਹੈ ਜੀ। ਹੂੰ ਜੀ।
ਲਾਓ ਸੱਤ ਦਿਨ ਉੱਥੇ, ਕੋਈ ਲੱਖ ਰੁਪਏ ਸਵਾ ਲੱਖ ਰੁਪਏ ਡੋਨੇਟ ਕਰ ਦਿਓ ਜੀ।
ਹੂੰ ਜੀ।
ਤੇ ਪਰ ਮਤਲਬ ਕਿ ਇਹ ਕਿਹੜੀ ਸੇਵਾ ਦਾ ਠੇਕਾ ਲੈ ਰਹੇ ਹੋ ਵੀ ਬਾਈ ਲੱਖ ਦੇ ਕੇ, ਤੇ ਕੀ ਇਨਵੈਸਟਮੈਂਟ ਹੈ ਤੁਹਾਡੀ ਸਰ?
ਹੂੰ ਪਰ ਇਹਦੇ ਚ ਆਏ ਆ ਵੀ ਹੁਣ ਦਿਲ ਤੇ ਡੁੱਬ ਰਿਹਾ।
ਮੈਂ ਤਾਂ ਕਹਿੰਦਾ ਕਿ ਭਾਈ ਬਿਲਕੁਲ ਜਾਂਚ ਇਹ ਵੀ ਕਰੋ ਕਿ ਕਿੱਥੋਂ ਆਉਂਦਾ ਹੈ ਪੈਸਾ ਜੀ, ਪਿੱਛੇ ਕੌਣ ਪਿੱਛੇ ਕੌਣ ਆ, ਪਿੱਛੇ ਕੌਣ ਖਲੋਤਾ।
ਹਾਂ, ਮੈਂ ਵੀ ਉਹੀ ਕਹਿਣ ਲੱਗਿਆ ਸੀ ਵੀ ਕੁਝ ਗੋਤਾ ਖਾ ਕੇ ਨਾ ਬਾਹਰ ਕੁਝ ਹੋਰ ਆ ਜੇ।
ਬੰਦੇ ਤੇ ਆਮ ਆਦਮੀ ਪਾਰਟੀ ਦੇ ਤਾਂ ਵਰਕਰ ਇਹੀ ਕਹਿੰਦੇ ਅਸੀਂ ਆਮ ਘਰਾਂ ਚੋਂ ਆ।
ਜੀ।
ਇਹ ਆਮ ਘਰਾਂ ਚੋਂ ਇੰਨੇ ਇੰਨੇ ਲੱਖ ਰੁਪਈਆ ਕਿਵੇਂ ਨਿਕਲਦਾ ਬਈ?
ਹੂੰ
ਪਿੱਛੇ ਕੌਣ ਖਲੋਤਾ ਹੁੰਦਾ?
ਜੀ।
ਸਪਾਂਸਰ ਕਰਨ ਵਾਲੇ ਵੀ ਬਹੁਤ ਨੇ ਨਾ ਅੱਜ ਕੱਲ੍ਹ, ਵੀ ਆ ਚੱਕ ਸੱਜਣਾ ਤੂੰ ਆ ਅੱਗੇ, ਤੂੰ ਅੱਗੇ ਆਏਗਾ ਤਾਂ ਅਸੀਂ ਆਪਣੇ ਆਪ ਹੀ ਅੱਗੇ ਆ ਜਾਣਾ।
ਬਿਲਕੁਲ। ਹੂੰ ਜੀ।
ਤਾਂ ਗੱਲ ਇਹ ਆ ਕਿ ਬਈ ਇਹ ਹੁਣ ਖੰਡਨ ਕਰ ਰਹੇ ਆ, ਇਹ ਕਹਿੰਦੇ ਜੀ ਕਿ ਐਸਾ ਕੁਛ ਨਹੀਂ ਹੈ, ਮਤਲਬ ਕਿ ਮਾਸਟਰ ਜਗਸੀਰ ਸਿੰਘ ਤੇ ਸਿੱਧੇ ਤੌਰ ਤੇ ਨਹੀਂ ਸਾਹਮਣੇ ਆਏ, ਉਹਨਾਂ ਨੂੰ ਆਉਣਾ ਚਾਹੀਦਾ।
ਹੂੰ ਹੂੰ
ਜੇ ਕੋਈ ਉਹ ਝੂਠ ਬੋਲ ਰਿਹਾ ਹੈ ਤੇ ਕਾਰਵਾਈ ਕਰੋ, ਤੇ ਜੇ ਪੈਸੇ ਧੇਲੇ ਦਿੱਤੇ ਆ ਬਈ ਤਾਂ ਸਬੂਤ ਜਨਤਕ ਕਰਕੇ ਤੇ ਮਾਮਲਾ ਜਿਹੜਾ ਫਿਰ ਵਿਜੀਲੈਂਸ ਦੇ ਹਵਾਲੇ ਜਾਂ ਕਿਸੇ ਦੇ ਹਵਾਲੇ ਕਰੋ।
ਪਹਿਲਾਂ ਵਾਲੇ ਮਾਮਲੇ ਵਾਂਗੂ ਮੈਂ ਵੀ ਉਹੀ ਸੋਚ ਰਿਹਾ ਵੀ ਜ਼ਿਆਦਾ ਕੁਛ ਕਿਤੇ ਕੋਈ ਆਡੀਓ ਵੀਡੀਓ ਅੱਜ ਕੱਲ੍ਹ ਨਿਕਲ ਆਉਂਦੀ ਹੈ, ਕੋਈ ਉਹ ਜਿਹਾ ਮਸਲਾ ਨਾ ਹੋ ਜੇ ਫਿਰ।
ਆਹੋ, ਜਾਂ ਤਾਂ ਕੋਈ ਐਵੀਡੈਂਸ ਕੱਢੇ ਨਾ ਫਿਰ ਪਤਾ ਲੱਗੇਗਾ।
ਹੂੰ
ਪਰ ਇੱਕ ਗੱਲ ਮੈਂ ਕਹੂੰਗਾ, ਚਲੋ ਇਹ ਤਾਂ ਹੋਇਆ ਮਾਮਲਾ, ਇਹਦੇ 'ਚ ਹੁਣ ਆਪਾਂ ਕੀ ਕਹੀਏ ਤੇ ਕੀ ਨਾ ਕਹੀਏ।
ਜੀ।
ਇੱਕ ਗੱਲ ਮਾਸਟਰ ਜੀ ਨੂੰ ਮੈਂ ਜ਼ਰੂਰ ਦੱਸਣੀ ਚਾਹੂੰਗਾ ਕਿ ਮਾਸਟਰ ਜੀ ਤੁਸੀਂ ਥੋੜਾ ਜਿਹਾ ਨਾ ਸੰਭਲ ਜਾਓ।
ਹੂੰ
ਮੈਂ ਨਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮੌਸਮ ਦੀ ਭਵਿੱਖਬਾਣੀ ਕਰਨ ਲੱਗਾ ਕਿ ਆਉਣ ਵਾਲੇ ਸਮੇਂ 'ਚ ਕੁਝ ਥਾਵਾਂ ਤੇ ਗਰਜ ਨਾਲ ਛਿੱਟੇ ਪੈ ਸਕਦੇ ਆ, ਕੁਝ ਥਾਵਾਂ ਤੇ ਗੜੇਮਾਰੀ ਵੀ ਹੋਏਗੀ ਸਤਾਈ ਦੇ ਨੇੜੇ ਤੇੜੇ, ਤੇ ਕੁਝ ਥਾਵਾਂ ਤੇ ਝੱਖੜ ਹੀ ਝੁੱਲੇਗਾ।
ਹੂੰ ਹੂੰ ਜੀ। ਹੂੰ
ਪਲੀਜ਼ ਬਚ ਕੇ ਰਹਿਣਾ ਰੇ ਬਾਬਾ, ਬਚ ਕੇ ਰਹਿਣਾ। ਮੈਂ ਤੁਹਾਨੂੰ ਦੱਸ ਰਿਹਾ ਮਾਸਟਰ ਜਗਸੀਰ ਸਿੰਘ ਜੀ ਸ਼ਰੇਆਮ।
ਜੀ। ਹੂੰ
ਕਿਉਂ? ਕਿਉਂਕਿ ਤੁਹਾਡੇ ਪਿੰਡੋਂ ਹੀ ਐਤਕੀ ਤੁਹਾਡੀਆਂ ਵੋਟਾਂ ਘਟ ਗਈਆਂ ਸੀ।
ਹੂੰ
ਇਹਨਾਂ ਦਾ ਪਿੰਡ ਪਤਾ ਕਿਹੜਾ?
ਗੋਰੇ ਚੱਕ ਵਾਲੇ ਦਾ ਇੱਕ ਗੀਤ ਆ, ਉਹਦੇ ਚ ਕਹਿੰਦਾ ਚੱਕ ਫਤਿਹ ਸਿੰਘ ਵਾਲੇ ਦੇ ਜੋ ਵਿਹਲੜ ਬੰਦੇ ਮੁਟਿਆਰੇ ਨੇ, ਵਿਹਲੜ ਬੰਦੇ ਸਾਰੇ ਨੇ।
ਹੂੰ
ਉਹ ਫਿਰ ਨਾਂ ਲੈਂਦਾ ਗੋਰਾ, ਭੱਲੂ ਤੇ ਫਲਾਣਾ ਮੁਟਿਆਰੇ ਨੇ।
ਜੀ ਜੀ ਜੀ
ਇਹਨਾਂ ਦਾ ਪਿੰਡ ਆ ਚੱਕ ਫਤਿਹ ਸਿੰਘ ਵਾਲਾ ਸ਼ਾਇਦ ਹੈ।
ਹੂੰ
ਤੇ ਚੱਕ ਫਤਿਹ ਸਿੰਘ ਪਿੰਡ ਦੀ ਉਹ ਸੀਗੀ ਨਾ ਥਾਰ ਵਾਲੀ ਬੀਬੀ, ਤੇ ਚੱਕ ਫਤਿਹ ਸਿੰਘ ਵਾਲੇ ਸੁਖਬੀਰ ਸਿੰਘ ਬਾਦਲ ਦੇ ਨਾਨਕੇ ਪ੍ਰਕਾਸ਼ ਸਿੰਘ ਬਾਦਲ ਦੇ ਸਹੁਰੇ ਆ।
ਹੂੰ ਹੂੰ ਜੀ।
ਤਾਂ ਉੱਥੋਂ ਐਤਕੀ ਅਕਾਲੀਆਂ ਦੀ ਵੋਟ ਵੱਧ ਗਈ। ਮਾਸਟਰ ਜੀ ਨੂੰ ਮੈਂ ਤਾਂ ਕਹਿ ਰਿਹਾ ਕਿ ਥੋੜੀ ਜਿਹੀ ਮੌਸਮ ਦੀ ਜਿਹੜੀ ਪੇਸ਼ੀਨ ਗੋਈ ਅਸੀਂ ਕੀਤੀ ਹੈ ਨਾ, ਗੌਰ ਕਰ ਲਓ, ਠੀਕ ਹੈ ਨਾ ਜੀ।
ਝੱਖੜ ਝੁੱਲਣ ਤੋਂ ਪਹਿਲਾਂ ਪਹਿਲਾਂ। ਜੀ
ਅਸੀਂ ਨਹੀਂ ਕਹਿੰਦੇ ਕਿ ਕੌਣ ਝੂਠਾ ਹੈ ਕੌਣ ਸੱਚਾ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਔਖਾ ਹੋ ਜਾਏਗਾ।
ਜੀ ਬਿਲਕੁਲ ਮਿੰਟੂ ਜੀ। ਔਰ ਮਿੱਤਰ ਕਹਿ ਰਹੇ ਨੇ, ਬਿੱਕਰ ਸਿੰਘ ਜੀ ਕਹਿ ਰਹੇ ਨੇ ਕਿ ਭਾਈ ਜਿਹੜੇ ਵੱਡੇ ਇਮਾਨਦਾਰ ਨੇ, ਕਹਿੰਦੇ ਬਾਈ ਪੱਚੀ ਲੱਖ ਰੁਪਏ ਕਿਸ ਆਸ ਤੇ ਟੋਕਨ ਦੇ ਰਹੇ ਹੈ। ਔਰ ਇੱਕ ਮਿੱਤਰ ਹੋਰ ਕਹਿ ਰਹੇ ਨੇ ਕਿ ਜਿਹੜੇ ਚੈਨਲਾਂ ਤੇ ਰੌਲਾ ਪਾ ਰਹੇ ਨੇ, ਕਹਿੰਦੇ ਉਹ ਕਹਿੰਦੇ ਆ ਵੀ ਅਸੀਂ ਬਾਈ ਬਾਈ ਲੱਖ ਦਿੱਤਾ ਪਰ ਨਾਲੇ ਪੁਰਾਣੇ ਵਰਕਰ ਆ। ਤੇ ਇਹ ਦੇਖੋ ਜੀ, ਅਸੀਂ ਤੇ ਤੁਹਾਡੇ ਸਾਹਮਣੇ ਜਾਣਕਾਰੀ ਲੈ ਆਉਣੇ, ਉਹਨਾਂ ਦੇ ਵਿੱਚੋਂ ਕੀ ਨਿਕਲਦਾ ਇਹ ਅਸੀਂ ਥੋੜ੍ਹਾ ਜਿਹਾ ਆਪ ਵੀ ਇੰਤਜ਼ਾਰ ਕਰਦੇ ਹਾਂ ਜੀ।
ਸਹੀ ਹੈ ਜੀ, ਸਹੀ ਹੈ ਜੀ।
ਇੱਕ ਪੰਜਾਬ ਕਿੰਗਸ ਇਹਨਾਂ ਦਾ ਬੜੇ ਵਾਰੀ ਕਮੈਂਟ ਆ ਗਿਆ। ਭਾਜੀ ਇੱਕੇ ਵਾਰੀ ਕਮੈਂਟ ਕਰਿਆ ਕਰੋ, ਕਮੈਂਟ ਤੁਹਾਡਾ ਮੈਂ ਵੇਖ ਲੈਂਦਾ, ਸਾਨੂੰ ਦਿਸ ਜਾਂਦਾ ਹੁੰਦਾ, ਪਰ ਗੱਲ ਕੋਈ ਚੱਲ ਰਹੀ ਹੁੰਦੀ ਹੈ ਤੇ ਵਿਚਾਲੇ ਅਸੀਂ ਕਮੈਂਟ ਲੈਂਦੇ ਨਹੀਂ। ਹਾਲਾਂਕਿ ਇਹ ਜਿਹੜਾ ਜੰਗਲ ਕੱਟਣ ਵਾਲੀ ਗੱਲ ਹੈ, ਇਹਦੇ ਤੇ ਚਰਚਾ ਹੋਈ ਸੀ, ਕੱਲ੍ਹ ਵੀ ਗੱਲ ਹੋਈ ਸੀ ਹੈਦਰਾਬਾਦ ਵਾਲੀ
ਹਾਂਜੀ ਹਾਂਜੀ, ਉਹਦੇ 'ਚ ਮੈਨੂੰ ਕਿਸੇ ਸੱਜਣ ਨੇ ਭੇਜਿਆ ਸੀਗਾ ਆਸਟ੍ਰੇਲੀਆ ਤੋਂ ਮੈਸੇਜ, ਸ਼ੁਕਰੀਆ। ਤੇ ਉਹਨਾਂ ਨੇ ਦੱਸਿਆ ਸੀਗਾ ਕਿ ਸੁਪਰੀਮ ਕੋਰਟ ਨੇ ਫਿਲਹਾਲ ਉਸ ਚਾਰ ਕੁ ਸੌ ਏਕੜ 'ਚ ਜਿਹੜਾ ਜੰਗਲ ਹੈ ਉਹਦੀ ਕਟਾਈ ਤੇ ਰੋਕ ਲਾਈ ਵੀ ਹੈ, ਸਟੇ ਹੋਇਆ ਪਿਆ।
ਜੀ। ਹੂੰ ਚਲੋ ਇੱਕ ਵਾਰੀ ਸਟੇ ਹੋ ਗਿਆ ਜੀ।
ਬਾਕੀ ਦੇਖੋ ਅੱਗੇ ਕੀ ਬਣਦਾ ਹੈ। ਹਾਂ ਹਾਂਜੀ ਹਾਂਜੀ, ਮੈਨੂੰ ਤੇ ਇਹ ਦੱਸਿਆ।
ਦੋਸਤੋ ਗੁਜ਼ਾਰਿਸ਼ ਹੈ ਨਾਲ ਨਾਲ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਸ਼ੇਅਰ ਹੋਰ ਕਰ ਦਿਓ। ਮੇਰੀ ਤੇ ਗੱਲ ਦੇ ਵਿੱਚ ਵਿੱਚ ਫਿਰ ਦਸ ਵਾਰੀ ਕਮੈਂਟ ਆ ਗਿਆ। ਭਾਜੀ ਤੁਹਾਨੂੰ ਚਾਹੀ ਹੈ, ਤੁਸੀਂ ਵੈਸੇ ਹੀ ਕਰ ਦਿਓ, ਆਪਾਂ ਬਾਕੀ ਦੋਸਤਾਂ ਨੂੰ ਕਹਿ ਦਿੰਦੇ ਹਾਂ ਰੁਕ ਜਾਣਗੇ ਥੋੜ੍ਹੀ ਦੇਰ।
ਨਹੀਂ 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 ਜੀ, ਹਾਂਜੀ ਹਾਂਜੀ ਹਾਂਜੀ
ਤੁਸੀਂ ਆਪਦਾ ਕਰ ਲਓ ਜਿੰਨੇ ਕੁ ਕਰਨੇ ਇੱਕ ਵਾਰੀ।
ਹਾਂਜੀ। ਫਿਟਨੈਸ ਐਕਸਪਰਟ ਵਿਜੇਂਦਰ ਜੀ ਕੁਛ ਕਹਿ ਰਹੇ, ਮੇਰਾ ਵੀ ਜਵਾਬ ਦੇ ਦਿਓ, ਪੁੱਛਿਆ ਸੀ, ਸਮਝ ਨਹੀਂ ਆਈ ਜੀ ਕਿਹੜਾ ਪੁੱਛ ਰਹੇ ਜੀ।
ਮਿੰਟੂ ਜੀ ਇਹਨਾਂ ਦਾ ਕਮੈਂਟ ਮੈਂ ਪਿੱਛੋਂ ਵੇਖ ਲੈਂਦਾ, ਕਿਉਂਕਿ ਉਹ ਕਮੈਂਟ ਭਾਜੀ ਨੇ ਇੱਕੋ ਨੇ ਬਹੁਤ ਕਰਤੇ ਤੇ ਦੂਜੇ ਕਮੈਂਟ ਪਿੱਛੇ ਰਹਿ ਗਿਆ।
ਹਾਂਜੀ ਹਾਂਜੀ, ਫਿਰ ਤੁਸੀਂ ਕਹਿੰਦੇ ਹੋ ਕਿ ਕਮੈਂਟ ਨਹੀਂ ਪੜ੍ਹੇ ਜਾਂਦੇ, ਸੋ ਪਲੀਜ਼ ਇੱਕ ਅੱਧੀ ਵਾਰੀ ਕਰਿਆ ਕਰੋ।
ਹਾਂਜੀ ਹਾਂਜੀ ਮੈਂ।